ਸਤਿ ਸ੍ਰੀ ਅਕਾਲ। ਇਹ ਬਖਸ਼ਿਸ਼ ਗੁਰੂ ਸਾਹਿਬ ਨੇ ਕਿੰਨੀ ਬਰੀਕੀ ਨਾਲ ਉਸ ਵੇਲੇ ਛੇਵੇਂ ਪਾਤਸ਼ਾਹ ਨੇ ਸੋਚ ਕੇ ਇਹ ਸਾਡੇ ਲਈ ਇਹ ਚੀਜ਼ ਬਣਾਈ ਆ। ਤੇ ਅੱਜ ਕੁਝ ਲੋਕਾਂ ਨੇ ਆਪਣੇ ਫਾਇਦੇ ਲਈ, ਆਪਣੇ ਮਫਾਦ ਲਈ, ਆਪਣੀ ਤਾਕਤ ਦੀ ਪਕੜ ਨੂੰ ਬਣਾਈ ਰੱਖਣ ਲਈ ਬਹੁਤ ਬੁਰੇ ਢੰਗ ਨਾਲ ਲੰਮੇ ਸਮੇਂ ਤੋਂ ਅਕਾਲ ਤਖਤ ਸਾਹਿਬ ਨੂੰ, ਮੋਰ ਲੈਸ ਉਹਦੀ ਮਾਨ ਮਰਿਆਦਾ ਨੂੰ ਆਪਾਂ ਸਾਰੇ ਜਾਣਦੇ, ਜੋ ਕੁਝ ਖੋਰਾ ਲੱਗਾ, ਮਲੀਆ ਮੇਟ ਕੀਤਾ ਔਰ ਸਾਡੀਆਂ ਪਰੰਪਰਾਵਾਂ ਜਿਹੜੀਆਂ ਸਦੀਆਂ ਤੋਂ ਚੱਲੀਆਂ ਆ ਰਹੀਆਂ ਸੀ, ਉਹ ਤਕਰੀਬਨ ਖਤਮ ਕਰਤੀਆਂ ਉਹਨਾਂ ਨੇ। ਲੇਕਿਨ ਆਪਾਂ ਕੁਝ ਨਹੀਂ ਕਰ ਸਕੇ ਕਿਉਂਕਿ ਗਲਬਾ ਜ਼ੋਰ ਸੀ ਉਹਨਾਂ ਦਾ ਸਾਰਾ। ਆਪਾਂ ਦੁਖੀ ਦੁਖੀ ਆਪਾਂ ਸਾਰੇ ਹੀ ਸੀ, ਭਾਵੇਂ ਕਿਸੇ ਸਾਡੇ ਕੋਈ ਵਿਚਾਰਾ, ਸਾਰਾ ਹੀ ਹਰ ਸਿੱਖ ਦੁਖੀ ਸੀ ਕਿ ਸਾਡੀ ਇੱਕੋ ਹੀ ਇੰਸਟੀਟਿਊਸ਼ਨ ਸੀ, ਉਹਨੂੰ ਵੀ ਇਹਨਾਂ ਨੇ ਖਤਮ ਕਰ ਦਿੱਤਾ ਸਿਰਫ ਆਪਣੀ ਪਕੜ ਬਣਾ ਕੇ ਰੱਖਣ ਨੂੰ। ਸੋ ਹੁਣ ਥੋੜ੍ਹੀ ਜਿਹੀ ਗੱਲ ਉੱਥੇ ਹਿੱਲੀ ਹੋ ਆ। ਸੋ ਸਾਰੇ ਮੇਰੇ ਵੀਰ ਜਿਹੜੇ ਆ, ਉਹ ਅੱਜ ਆਪਾਂ ਇਕੱਤਰ ਹੋਏ ਆ, ਇੱਕੋ ਹੀ ਮਸਲਾ ਭਈ ਆਪਾਂ ਸਾਰੇ ਕੀ ਜੋ ਅੱਜ ਆਪਾਂ ਇਕੱਤਰ ਹੋਏ ਅਕਾਲ ਤਖਤ ਦੇ ਸਾਹਿਬ ਦੇ ਵਿੱਚ, ਕੀ ਆਪਾਂ 100% ਸਾਰੇ ਉਸ ਗੱਲ ਨੂੰ ਬੈਕਅਪ ਕਰਦੇ ਆ? ਸੋ ਸਾਰਿਆਂ ਨੇ ਹੱਥ ਖੜੇ ਕਰਕੇ ਜੋ ਹੈ ਉਹਨੂੰ ਸੈਕਿੰਡ ਕਰਨਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਪ੍ਰਬੰਧਕ ਕਮੇਟੀ ਵੱਲੋਂ, ਸੇਵਾਦਾਰਾਂ ਵੱਲੋਂ ਵੀ। ਤੇ ਅਸੀਂ ਜ਼ਰੂਰ ਜ਼ਿਕਰ ਕਰਨਾ ਚਾਹੁੰਦੇ, ਬਹੁਤਾ ਸਮਾਂ ਨਾ ਲੈਂਦੇ ਹੋਏ, ਕਿ 2024 ਚ 14 ਜਨਵਰੀ ਨੂੰ ਇੱਥੋਂ ਸਾਂਝੀ ਕਾਨਫਰੰਸ ਕੀਤੀ ਗਈ ਸੀ, ਜਿਵੇਂ ਕਿ ਹਰੇਕ ਸਾਲ ਜਨਵਰੀ 'ਚ ਹੁੰਦੀ ਹੈ ਸ਼ਹੀਦਾਂ ਦੀ ਯਾਦ 'ਚ। ਤੇ ਉਦੋਂ ਸ਼ਹੀਦ ਸਿੰਘ ਸਾਹਿਬ ਗੁਰਦੇਵ ਸਿੰਘ ਕੌਂਕੇ ਹੁਣਾਂ ਦਾ ਜਿਹੜਾ ਮਸਲਾ ਉਹ ਕਾਫੀ ਫੋਰਫਰੰਟ ਤੇ ਆ ਗਿਆ ਸੀਗਾ, ਕਿਉਂਕਿ ਉਹ ਦੁਬਾਰਾ ਪ੍ਰੂਵ ਹੋ ਗਿਆ ਸੀਗਾ ਕਿ ਜਿਹੜੇ ਲੀਡਰਸ਼ਿਪ ਸੀ, ਏਜੰਸੀਆਂ ਸੀਗੀਆਂ ਉਸ ਟਾਈਮ ਦੀਆਂ, ਇੰਡੀਅਨ ਏਜੰਸੀਆਂ, ਇੰਡੀਅਨ ਲੀਡਰਸ਼ਿਪ, ਪਰ ਜਿਹੜੇ ਸਾਡੇ ਵੀ ਆਪਣੇ ਆਪ ਨੂੰ ਸਿੱਖ ਕਹਾਉਂਦੇ ਸੀ, ਉਹਨਾਂ ਦਾ ਵੀ ਇਹਦੇ ਵਿੱਚ ਬੜਾ ਵੱਡਾ ਰੋਲ ਸੀਗਾ, ਜਿਹੜਾ ਸਾਨੂੰ ਪਹਿਲਾਂ ਹੀ ਪਤਾ, ਪਰ ਇਹਨਾਂ ਦੇ ਪੇਪਰ ਬੋਲ ਰਹੇ ਆ, ਸਰਕਾਰਾਂ ਦੇ ਪੇਪਰ ਬੋਲ ਰਹੇ ਆ ਵੀ ਵਾਕਈ ਇਹਨਾਂ ਦਾ ਬੜਾ ਵੱਡਾ ਰੋਲ ਸੀ। ਸੋ ਉਦੋਂ ਬੜਾ ਰੋਲ ਸੀਗਾ। ਸੋ ਉਦੋਂ ਵੀ ਕਾਨਫਰੰਸ ਰੱਖੀ ਗਈ ਸੀ, ਉੱਥੇ ਵੀ ਬੜੇ ਢੁਕਵੇਂ ਮਤੇ ਪਾਸ ਕੀਤੇ ਗਏ ਸੀਗੇ ਆਪਣੇ ਸਾਰਿਆਂ ਵੱਲੋਂ। ਤੇ ਆਪਾਂ ਕਹਿ ਸਕਦੇ ਹਾਂ ਮਹਾਰਾਜ ਨੇ ਆਪਣੀ ਸੇਵਾ ਲਈ ਕਹਿ ਲਓ, ਮੈਨੂੰ ਲੱਗਦਾ ਜਿਹੜਾ ਇੱਥੋਂ ਖਾਸ ਕਰਕੇ ਮਿਡਲੈਂਡਸ ਤੋਂ ਜਾਂ ਯੂਕੇ ਤੋਂ ਜਿਹੜੇ ਜਾਂਦੇ ਆ, ਇਹਨਾਂ ਚੀਜ਼ਾਂ ਨੂੰ ਆਪਾਂ ਕਾਫੀ ਐਕਟਿਵ ਆ। ਸੋ ਇਸ ਚੀਜ਼ ਨੂੰ ਆਪਾਂ ਨੂੰ ਪੁਸ਼ ਕਰਕੇ ਰੱਖਣਾ ਚਾਹੀਦਾ। ਆਪਾਂ ਸਾਰੇ ਇੰਨੇ ਵੱਡੇ ਨੰਬਰਾਂ 'ਚ ਆਏ, ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 19/1/2025 ਨੂੰ ਗੁਰਦੁਆਰਾ ਗੁਰੂ ਨਾਨਕ ਸਮੈਦਿਕ ਵਿਖੇ ਸਮੁੱਚੇ ਗੁਰੂ ਘਰ ਜਥੇਬੰਦੀਆਂ ਅਤੇ ਪੰਥਕ ਦਰਦੀਆਂ ਦਾ ਬਹੁਤ ਹੀ ਇੱਕ ਭਰਵਾਂ ਇਕੱਠ ਹੋਇਆ।
ਜਿਸ ਵਿੱਚ ਬੜੇ ਦੁਖੀ ਹਿਰਦੇ ਨਾਲ ਸਾਰੇ ਇਕੱਠ ਨੇ ਮਹਿਸੂਸ ਕੀਤਾ ਕਿ ਸਿੱਖ ਕੌਮ ਦੀ ਭਾਵਨਾ ਨੂੰ ਠੇਸ ਲਾਉਣ ਲਈ 2 ਦਸੰਬਰ 2024 ਨੂੰ ਜੋ ਫੈਸਲੇ ਲਏ ਗਏ ਸਨ, ਉਹਨਾਂ ਨੂੰ ਮੌਜੂਦਾ ਅਕਾਲੀ ਦਲ ਦਾ ਜੋ ਲਾਣਾ ਹੈ, ਉਹਨਾਂ ਨੇ ਬਿਲਕੁਲ ਨਕਾਰ ਦਿੱਤਾ ਹੈ, ਜਿਸ ਨਾਲ ਸਿੱਖ ਕੌਮ ਦੀਆਂ ਜਿਹੜੀਆਂ ਭਾਵਨਾ ਉਹਨਾਂ ਨੂੰ ਬਹੁਤ ਵੱਡੀ ਠੇਸ ਲੱਗੀ ਹੈ। ਸੋ ਅੱਜ ਦਾ ਇਕੱਠ ਇਹ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਬੇਨਤੀ ਕਰਦਾ ਕਿ ਸਤਿਕਾਰਯੋਗ ਸਿੰਘ ਸਾਹਿਬ ਜੀ, ਜੋ ਫੈਸਲੇ ਉੱਥੇ 2 ਤਰੀਕ ਨੂੰ ਲਏ ਗਏ ਹਨ, ਸਮੁੱਚੀ ਕੌਮ, ਸਮੁੱਚਾ ਇੰਗਲੈਂਡ ਦਾ ਜੋ ਸਿੱਖ ਹੈ, ਸਾਰੀਆਂ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ, ਪੰਥਕ ਦਰਦੀ ਜਥੇਬੰਦੀਆਂ ਉਹਨਾਂ ਫੈਸਲਿਆਂ ਦੇ ਡਟ ਕੇ ਨਾਲ ਹਨ ਔਰ ਆਪ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹਨਾਂ ਫੈਸਲਿਆਂ ਨੂੰ ਇਨ ਬਿਨ ਤੁਰੰਤ ਜਿਸ ਢੰਗ ਨਾਲ ਲਏ ਗਏ ਹਨ, ਉਹਨਾਂ ਵਿੱਚ ਬਿਨਾਂ ਕਿਸੇ ਤਬਦੀਲੀ ਤੋਂ ਉਹਨਾਂ ਨੂੰ ਹਰ ਹਾਲਤ ਵਿੱਚ ਉਸੇ ਤਰ੍ਹਾਂ ਹੀ ਲਾਗੂ ਕੀਤਾ ਜਾਵੇ। ਔਰ ਜੋ ਉਸ ਸੁਖਬੀਰ ਦੇ ਨਾਲ ਦਾ ਲਾਣਾ ਹੈ, ਜਿਹੜੀ ਉਹਦੀ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੂੰ ਨਹੀਂ ਮੰਨ ਰਿਹਾ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਇੰਗਲੈਂਡ ਦੇ ਸਿੱਖਾਂ ਨੇ ਫੈਸਲਾ ਕੀਤਾ ਕਿ ਜਦੋਂ ਤੱਕ ਉਹ ਲੋਕ ਕਿਸੇ ਢੰਗ ਨਾਲ ਪੰਥਕ ਰਵਾਇਤਾਂ ਵਿੱਚ ਨਹੀਂ ਆਉਂਦੇ, ਉਦੋਂ ਤੱਕ ਉਸ ਅਕਾਲੀ ਦਲ, ਉਹਨਾਂ ਦੇ ਵਰਕਰ, ਉਹਨਾਂ ਦੀ ਸਾਰੀ ਵਰਕਿੰਗ ਕਮੇਟੀ ਨੂੰ ਇੰਗਲੈਂਡ ਵਿੱਚ ਕਿਸੇ ਵੀ ਗੁਰੂ ਘਰ ਵਿੱਚ ਨਾ ਮੂੰਹ ਲਾਇਆ ਜਾਵੇਗਾ, ਨਾ ਹੀ ਗੁਰੂ ਘਰ ਕਿਸੇ ਪ੍ਰਕਾਰ ਉਹਨਾਂ ਦਾ ਸਤਿਕਾਰ ਕਰੇਗਾ। ਇਹ ਫੈਸਲਾ ਡਟ ਕੇ ਸਾਰੀਆਂ ਸਿੱਖ ਸੰਸਥਾਵਾਂ, ਗੁਰੂ ਘਰਾਂ ਨੇ ਲਿਆ। ਔਰ ਨਾਲ ਇਹ ਵੀ ਬੇਨਤੀ ਆਪ ਜੀ ਨੂੰ ਕਰ ਰਹੇ ਹਨ ਕਿ ਅਕਾਲੀ ਦਲ ਦਾ ਜੋ ਸਿਸਟਮ ਹੈ, ਉਹ ਸਾਰਿਆਂ ਨੂੰ ਇੱਕ ਥਾਂ ਇਕੱਤਰ ਕਰਕੇ ਇੱਕ ਅਜਿਹੀ ਖੇਤਰੀ ਪਾਰਟੀ ਜਿਹਦੀ ਸਾਨੂੰ ਲੋੜ ਹੈ, ਉਹ ਹੋਂਦ ਵਿੱਚ ਲਿਆਂਦੀ ਜਾਵੇ ਤਾਂ ਕਿ ਸਿੱਖਾਂ ਦਾ ਵਕਾਰ ਜੋ ਹੈ ਉਹ ਪੰਜਾਬ ਵਿੱਚ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।